ਸਰਕਾਰੀ ਹਸਪਤਾਲ gurdaspur ਦੇ ਵਿੱਚ ਪਿਛਲੇ 6 ਦਿਨਾਂ ਤੋਂ ਜਨਮ ਅਤੇ ਮੌਤ ਦੇ ਸਰਟੀਫਿਕੇਟ ਅਪਲਾਈ ਕਰਨ ਵਾਲੇ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਦਫ਼ਤਰ ਦੀ ਕਰਮਚਾਰਨ ਕਈ ਦਿਨਾਂ ਤੋਂ ਬਿਨਾਂ ਦਫ਼ਤਰ ਨੂੰ ਇਤਲਾਹ ਕੀਤੇ ਦਫ਼ਤਰ ਦੇ ਵਿੱਚ ਨਹੀਂ ਆ ਰਹੀ। ਹੈਰਾਨੀ ਦੀ ਗੱਲ ਇਹ ਹੈ ਕਿ ਦਫ਼ਤਰ ਵੱਲੋਂ ਸਾਰਾ ਦਾਰੋਮਦਾਰ ਇੱਕ ਹੀ ਔਰਤ ਤੇ ਸੁੱਟ ਦਿੱਤਾ ਗਿਆ। ਉਸ ਦੇ ਨਾਂ ਤੇ ਹੀ ਜਨਮ ਮੌਤ ਸਰਟੀਫਿਕੇਟ ਬਣਾਉਣ ਵਾਲੀ ਸਾਈਟ ਦੀ ਆਈਡੀ ਬਣੀ ਹੈ ਅਤੇ ਉਸ ਦੇ ਮੋਬਾਈਲ ਤੇ ਹੀ OTP ਆਉਂਦਾ ਹੈ। 15 ਦਿਨ ਦੀ ਛੁੱਟੀ ਤੇ ਉਸ ਕਰਮਚਾਰਨ ਦੇ ਵੱਲੋਂ ਲਈ ਗਈ ਸੀ। ਇਹਨਾਂ 15 ਦਿਨ ਦੇ ਵਿੱਚ ਦਫ਼ਤਰ ਦਾ ਕਰਮਚਾਰੀ ਉਸ ਨੂੰ ਫੋਨ ਕਰਕੇ OTP ਲੈਂਦਾ ਰਿਹਾ, ਪਰ ਛੁੱਟੀ ਖਤਮ ਹੋਣ ਤੇ 6 ਦਿਨ ਗੁਜ਼ਰ ਜਾਣ ਦੇ ਬਾਵਜੂਦ ਉਹ ਦਫ਼ਤਰ ਵਿੱਚ ਨਹੀਂ ਆਈ ਅਤੇ 6 ਦਿਨਾਂ ਤੋਂ ਉਸ ਦਾ ਮੋਬਾਈਲ ਵੀ ਬੰਦ ਚੱਲ ਰਿਹਾ ਹੈ। ਹਸਪਤਾਲ ਦੇ ਵਿੱਚ ਰੋਜ਼ਾਨਾ ਔਸਤਨ 15 ਤੋਂ 25 ਲੋਕ ਜਿਹੜੇ ਨੇ ਮੌਤ ਅਤੇ ਜਨਮ ਦੇ ਸਰਟੀਫਿਕੇਟ ਦੇ ਲਈ ਅਪਲਾਈ ਕਰਦੇ ਨੇ, ਪਰ ਪਿਛਲੇ 6 ਦਿਨਾਂ ਤੋਂ ਕਈ ਲੋਕ ਲਗਾਤਾਰ ਚੱਕਰ ਮਾਰ ਰਹੇ ਨੇ ਅਤੇ ਨਿਰਾਸ਼ ਹੋ ਕੇ ਆਪਣੇ ਘਰ ਵਾਪਸ ਜਾ ਰਹੇ ਨੇ।
Punjab ਸਰਕਾਰ ਵੱਲੋਂ ਬਹੁਤ ਸਾਰੀਆਂ ਸਿਹਤ ਸਹੂਲਤਾਂ ਦਿੱਤੀਆਂ ਗਈਆਂ, ਹਾਲਾਂਕਿ ਕਈ ਸੇਵਾਵਾਂ ਵੀ ਘਰ ਘਰ ਪਹੁੰਚਾਉਣ ਦੀ ਗੱਲ ਕੀਤੀ ਗਈ ਹੈ ਔਰ ਘਰ ਬੈਠੇ ਇਹ ਸੇਵਾਵਾਂ ਲਈਆਂ ਜਾ ਸਕਦੀਆਂ। ਲੇਕਿਨ ਜਿੱਥੋਂ ਤੱਕ ਗੱਲ ਕਰੀਏ ਜਨਮ ਤੇ ਮੌਤ ਸਰਟੀਫਿਕੇਟ ਦੀ, ਸਿਵਲ ਹਸਪਤਾਲ ਵਿੱਚ ਪਿਛਲੇ 21 ਦਿਨਾਂ ਤੋਂ, ਲਗਭਗ 21 ਦਿਨਾਂ ਤੋਂ ਜਨਮ ਤੇ ਮੌਤ ਦੇ ਸਰਟੀਫਿਕੇਟ ਨਹੀਂ ਬਣ ਰਹੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵੇਲੇ ਅਸੀਂ ਸਿਵਲ ਹਸਪਤਾਲ ਦੇ ਜਨਮ ਮੌਤ ਸਰਟੀਫਿਕੇਟ ਬਣਾਉਣ ਵਾਲੇ ਕਮਰੇ ਦੇ ਬਾਹਰ ਖੜੇ ਹਾਂ। ਤਾਲਾ ਲੱਗਿਆ ਹੋਇਆ ਹੈ, ਦਿਨ ਦਾ ਟਾਈਮ ਹੈ, ਤਾਲਾ ਲੱਗਿਆ ਹੋਇਆ ਔਰ ਲੋਕਾਂ ਨੂੰ ਪਰੇਸ਼ਾਨੀ ਦਾ ਸਬਬ ਬਣ ਰਿਹਾ ਹੈ। ਉਹਨਾਂ ਦੇ ਜਨਮ ਤੇ ਮੌਤ ਦੇ ਸਰਟੀਫਿਕੇਟ ਨਹੀਂ ਬਣ ਰਹੇ। ਇਸ ਦਾ ਕਾਰਨ ਕੀ ਹੈ? ਕਾਰਨ ਵੀ ਤੁਹਾਨੂੰ ਦੱਸਦੇ ਹਾਂ। ਮਹਿਲਾ ਕਰਮਚਾਰੀ ਜਿਹੜੀ ਜਨਮ ਤੇ ਮੌਤ ਦੇ ਸਰਟੀਫਿਕੇਟ ਬਣਾਉਂਦੀ ਹੈ, ਉਹ ਪਿਛਲੇ 21 ਦਿਨਾਂ ਤੋਂ ਛੁੱਟੀ ਤੇ ਚੱਲ ਰਹੀ ਹੈ। ਹਾਲਾਂਕਿ 15 ਦਿਨ ਦੀ ਛੁੱਟੀ ਉਸ ਵੱਲੋਂ ਲਈ ਗਈ ਸੀ ਔਰ 6 ਦਿਨ ਹੋ ਗਏ ਉਸ ਦੀ ਛੁੱਟੀ ਖਤਮ ਹੋਈ, ਲੇਕਿਨ ਉਸਨੇ ਹਜੇ ਤੱਕ ਦੁਬਾਰਾ ਜੁਆਇਨ ਨਹੀਂ ਕੀਤਾ ਹੈ। ਦੁਬਾਰਾ ਜੁਆਇਨ ਨਹੀਂ ਕੀਤਾ ਔਰ ਮੋਬਾਈਲ ਵੀ ਸਵਿਚ ਆਫ ਹੈ। ਮੋਬਾਈਲ ਸਵਿਚ ਆਫ ਹੋਣ ਦੇ ਕਾਰਨ ਉਸ ਨਾਲ ਗੱਲ ਵੀ ਨਹੀਂ ਹੋ ਪਾਈ ਹੈ। ਹਾਲਾਂਕਿ ਇਸ ਦਾ ਕਾਰਨ ਕੀ ਹੈ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਪਿਛਲੇ 6 ਦਿਨਾਂ ਤੋਂ ਉਹ ਬਿਨਾਂ ਦੱਸੇ ਛੁੱਟੀ ਤੇ ਚੱਲ ਰਹੀ ਹੈ। ਤੇ ਜਦੋਂ ਇਸ ਬਾਰੇ ਸਿਵਲ ਹਸਪਤਾਲ ਦੇ ਅਧਿਕਾਰੀ ਨਾਲ ਗੱਲ ਕੀਤੀ ਗਈ ਹੈ ਤੇ ਉਹਨਾਂ ਨੇ ਵੀ ਕੀ ਕਿਹਾ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ। ਫਿਲਹਾਲ ਜਿਹੜੇ ਸਰਟੀਫਿਕੇਟ ਬਣਾਉਣ ਆਏ ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕਿਦੋਂ ਤੋਂ ਆ ਰਹੇ ਹੋ ਔਰ ਕੀ ਨਾਂ ਆਪਣਾ ਪਹਿਲੇ ਇਹ ਦੱਸੋ।
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ, ਬਟਾਲੇ ਤੋਂ ਆ। ਕੱਲ ਦੇ ਆ ਰਹੇ ਆ ਜੀ, ਕੱਲ ਦਾ ਤਾਲਾ ਲੱਗਾ ਹੋਇਆ, ਕੋਈ ਬਣ ਨਹੀਂ ਰਿਹਾ ਸਰਟੀਫਿਕੇਟ।
ਕਾਹਦਾ ਸਰਟੀਫਿਕੇਟ ਬਣਾਉਣਾ ਤੁਸੀਂ?
ਬੇਟੇ ਦੇ ਜਨਮ ਦਿਨ ਦਾ।
ਜਨਮ ਕਦੋਂ ਬਰਥ ਹੋਈ ਹੈ?
10 ਤਰੀਕ ਤੇ ਜੀ।
ਕੋਈ ਕਰਮਚਾਰੀ ਮਿਲਿਆ ਇੱਥੇ ਕੱਲ ਤੋਂ ਜੇ ਚੱਕਰ ਮਾਰ ਰਹੇ ਹੋ?
ਨਹੀਂ ਜੀ, ਕੋਈ ਨਹੀਂ ਮਿਲਿਆ।
ਕੋਈ ਨਹੀਂ ਮਿਲਿਆ।
ਕੋਈ ਨਹੀਂ ਮਿਲਿਆ।
ਤੇ ਬਿਲਕੁਲ ਜੀ, ਜਿਹੜੇ ਸਰਟੀਫਿਕੇਟ ਬਣਾ ਆ ਰਹੇ ਆ ਉਹਨਾਂ ਨੂੰ ਪਰੇਸ਼ਾਨੀ। ਹਾਲਾਂਕਿ ਇਹ ਭਾਜੀ ਤੇ 2 ਦਿਨ ਤੋਂ ਆ ਰਹੇ ਆ, ਲੇਕਿਨ ਸਾਨੂੰ ਫੋਨ ਤੇ ਸੂਚਨਾ ਮਿਲੀ ਹੈ ਕਿ 7-7 8-8 ਦਿਨ ਤੋਂ ਲੋਕ ਇੱਥੇ ਫੇਰੇ ਮਾਰ ਰਹੇ ਆ ਜਨਮ ਸਰਟੀਫਿਕੇਟ ਬਣਾਉਣ ਲਈ ਜਾਂ ਮੌਤ ਸਰਟੀਫਿਕੇਟ ਬਣਾਉਣ ਲਈ, ਲੇਕਿਨ ਉਹਨਾਂ ਦੇ ਸਰਟੀਫਿਕੇਟ ਨਹੀਂ ਬਣ ਰਹੇ ਔਰ ਕਰਮਚਾਰਨ ਹੈ ਜੋ ਉਹ ਬਿਨਾਂ ਦੱਸੇ 6 ਦਿਨਾਂ ਤੋਂ ਆ ਨਹੀਂ ਰਹੀ ਦਫ਼ਤਰ। ਔਰ ਜਿਹੜਾ ਸਾਈਟ ਹੈ, ਸਾਈਟ ਹਜੇ ਚੱਲ ਰਹੀ ਹੈ, ਸਾਈਟ ਵੀ ਚੱਲ ਰਹੀ ਹੈ, ਇੰਟਰਨੈਟ ਵੀ ਬੰਦ ਨਹੀਂ ਹੈ, ਲੇਕਿਨ ਕਰਮਚਾਰਨ ਨੂੰ ਜਿਹੜਾ OTP ਹੈ ਉਹਨਾਂ ਦੇ ਫੋਨ ਤੇ ਆਉਂਦਾ, ਕਿਉਂਕਿ ਆਈਡੀ ਉਹਨਾਂ ਦੇ ਨਾਂ ਤੇ ਹੈ, ਇਸ ਕਰਕੇ ਆਈਡੀ ਖੁੱਲ ਨਹੀਂ ਸਕਦੀ। ਔਰ ਜਦੋਂ ਅਧਿਕਾਰੀ ਨਾਲ ਗੱਲ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਜਲਦੀ ਹੀ ਇਹ ਸਮੱਸਿਆ ਦੂਰ ਕਰ ਦਿੱਤੀ ਜਾਏਗੀ। ਅਧਿਕਾਰੀ ਨੇ ਕੀ ਕਿਹਾ ਇਹ ਵੀ ਤੁਹਾਨੂੰ ਸੁਣਾ ਦਿੰਨੇ ਆ। ਜਨਮ ਤੇ ਮੌਤ ਦੇ ਸਰਟੀਫਿਕੇਟ ਨਹੀਂ ਬਣ ਰਹੇ, ਕੀ ਕਾਰਨ ਹੈ ਇਹਦਾ?
ਸਾਡੇ ਹਸਪੀਟਲ ਵਿੱਚ ਜਿਹੜੀ ਇੱਕ ਸਾਡੇ ਮੈਡਮ ਸੀਗੇ ਕਮਲ, ਜਿਹੜੀ ਇਸ ਨੂੰ ਡੀਲ ਕਰਦੇ ਸੀ ਪਿਛਲੇ 14 ਸਾਲ ਤੋਂ, ਇਹ ਜਨਮ ਮੌਤ ਦੇ ਸਰਟੀਫਿਕੇਟ ਡੀਲ ਕਰ ਰਹੀ ਸੀਗੀ। ਉਹ ਪਿਛਲੇ ਮਹੀਨੇ ਕੁਝ ਆਪਣੇ ਕੰਮ ਕਰਕੇ ਛੁੱਟੀ ਲੈ ਗਈ ਸੀਗੀ ਤੇ ਉਹਦੀ ਜਿਹੜੀ ਛੁੱਟੀ ਦੌਰਾਨ ਇਸ ਤਰ੍ਹਾਂ ਸੀ ਕਿ ਜਿਹੜੇ ਜਿਹੜੇ ਸਰਟੀਫਿਕੇਟ ਬਣਦੇ ਆ, ਉਹਨਾਂ ਦਾ OTP, ਕਿਉਂਕਿ ID ਉਹਦੇ ਨਾਂ ਤੇ ਬਣੀ ਹੋਈ ਸੀ ਪਿਛਲੇ 14 ਸਾਲ ਤੋਂ, ਉਹਦੇ ਫੋਨ ਤੇ OTP ਆਉਣਾ ਤੇ ਉਸ OTP ਕਰਕੇ ਸਰਟੀਫਿਕੇਟ ਜਨਰੇਟ ਹੁੰਦੇ ਸੀਗੇ। ਸੈਚਰਡੇ ਤੋਂ OTP ਦੇ ਰਹੀ ਸੀਗੀ ਅੱਜ ਤੋਂ 4-5 ਦਿਨ ਪਹਿਲਾਂ। ਉਹ 4-5 ਦਿਨ ਤੋਂ OTP ਬੰਦ, ਫੋਨ ਸਵਿਚ ਆਫ ਆ ਰਿਹਾ ਤੇ ਹੁਣ ਉਸ ਕਰਕੇ ਸਾਡੇ ਸਾਰੇ ਕੰਮ, ਕਾਫੀ ਕੰਮ ਰੁਕ ਗਿਆ ਹੈ। ਅਸੀਂ ਉਹਦੇ ਘਰ ਵੀ ਇੱਕ ਭੇਜੇ ਸੀ ਆਪਣੇ ਇੱਕ ਬਟਾਲੇ ਘਰ ਉਹਦਾ, ਉਹਦੇ ਘਰ ਅਸੀਂ ਇੱਕ ਆਪਣਾ ਕਰਮਚਾਰੀ ਭੇਜਿਆ ਸੀਗਾ ਤੇ ਦੱਸਿਆ ਕਿ ਉਹ ਕਾਫੀ ਦੇਰ ਤੋਂ ਉਹਦਾ ਘਰ ਬੰਦ ਹੈ ਤੇ ਉਹ ਕਿਸੇ ਨੂੰ ਉਹਦੇ ਬਾਰੇ ਨਹੀਂ ਪਤਾ ਕਿ ਕੌਣ ਕਿੱਥੇ ਹੈ। ਕਾਫੀ ਕੋਈ 10-15 ਦਿਨ ਤੋਂ ਘਰ ਦਾ ਬੰਦ ਬੰਦ ਪਿਆ ਸੀਗਾ।
ਕਿੰਨੇ ਦਿਨ ਦੀ ਛੁੱਟੀ ਲੈ ਕੇ ਗਏ ਸੀ ਉਹ?
ਉਹ ਛੁੱਟੀ ਤੇ ਲੈ ਗਈ ਸੀ ਸਾਡੇ ਕੋਲੋਂ ਕੋਈ ਹਫ਼ਤੇ 10 ਦਿਨ ਦੀ। ਉਸ ਤੋਂ ਬਾਅਦ ਉਹ ਪਰ 10 ਦਿਨ ਦੌਰਾਨ ਉਹ ਸਾਡੇ ਨਾਲ ਫੋਨ ਤੇ ਸਾਡੇ ਇੰਟਰੈਕਟ ਰਹੀ ਹੈ। ਉਹ ਸਾਨੂੰ OTP ਉਹਦੇ ਫੋਨ ਤੇ ਆਉਣਾ ਸੀਗਾ। ਕਿਉਂਕਿ ਬੜਾ ਲੰਬਾ ਪ੍ਰੋਜੈਕਟ ਇਹ ਕਿ ਕਿਸੇ ਹੋਰ ਫੋਨ ਤੇ ਕਰਨਾ ਵਾਸਤੇ। ਤੇ ਪਰ ਪਿਛਲੇ 4 ਦਿਨ ਦਾ ਫੋਨ ਹੀ ਤਾਂ ਬੰਦ ਆ ਰਿਹਾ, ਇਸ ਕਰਕੇ ਸਾਨੂੰ ਇਹ ਬੜੀ ਪ੍ਰੋਬਲਮ ਆ ਰਹੀ ਸੀਗੀ। ਫਿਰ ਅਸੀਂ DC ਸਾਹਿਬ ਆਫਿਸ ਦੀ ਗੱਲ ਕੀਤੀ ਹੈ ਕਿ ਸਾਨੂੰ ਉਹਨਾਂ ਕੀ ਕਿਸੇ ਇੱਕ ਹੋਰ EMPLOYEE ਨੂੰ ਅਸੀਂ ਭੇਜਿਆ ਦਾ OTP ID generate ਕਰਨੀ, ਪਰ ਥੋੜ੍ਹਾ ਟਾਈਮ ਲੱਗਦਾ ਵਾ। ਅੱਜ ਅਸੀਂ EMPLOYEE ਨੂੰ ਭੇਜਤਾ ਉੱਥੇ DC ਸਾਹਿਬ ਕੋਲ, ਉਹਦੀ ID generate ਹੋਣ ਲੱਗੀ ਹੈ, ਜਿਹੜਾ ਕਿ ਇੱਕ ਦੋ ਦਿਨ ਚ ਆਪਾਂ ਕੰਮ ਸ਼ਾਇਦ ਦੁਬਾਰਾ ਸਟਾਰਟ ਹੋ ਜਾਏ।
ਤੇ ਇਹਨਾਂ ਦੀ ਛੁੱਟੀ ਖਤਮ ਹੋ ਚੁੱਕੀ ਹੈ?
ਛੁੱਟੀ ਤਾਂ ਕਾਫੀ ਦੇਰ ਖਤਮ ਹੋ ਚੁੱਕੀ ਹੈ। ਉਸ ਵਕਤ ਫੋਨ ਸਵਿਚ ਆਫ ਆ ਰਿਹਾ ਹੈ, ਕੋਈ ਇਨਫੋਰਮੇਸ਼ਨ ਨਹੀਂ, ਕੁਝ ਨਹੀਂ ਦੱਸਿਆ।
ਕਿੰਨਾ ਕੁ ਲੰਬਾ ਪ੍ਰੋਸੀਜਰ ਹੈ ਜਿਹੜਾ ਨਵਾਂ ਆਈਡੀ ਤਿਆਰ ਕਰਨੀ ਹੈ ਔਰ ਉਹਦੇ ਨਾਲ ਅਟੈਚਮੈਂਟ ਕਰਨੀ ਹੈ ਸਰ?
ਨਹੀਂ, ਉਹ ਅਸੀਂ ਆਈਡੀ ਅੱਜ ਅਸੀਂ ਆਪਣੇ ਭੇਜਤਾ ਤੇ ਆਈਡੀ ਸ਼ਾਇਦ ਕੱਲ ਤੱਕ ਆਈਡੀ ਸਟਾਰਟ ਹੋ ਜਾਏਗੀ।
ਕੱਲ ਤੋਂ ਕੰਮ ਸ਼ੁਰੂ ਹੋ ਜਾਏਗਾ?
ਹਾਂ, ਕੰਮ ਵੀ ਸਟਾਰਟ ਕਰਾਂਗੇ।
ਤੇ ਬਿਲਕੁਲ ਜੀ, ਸਿਵਲ ਹਸਪਤਾਲ ਦੇ ਐਸਐਮਓ ਅਰਵਿੰਦ ਮਹਾਜਨ ਨੇ ਦੱਸਿਆ ਕਿ ਕਰਮਚਾਰੀ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਉਸ ਦੇ ਘਰ ਤਾਲੇ ਲੱਗੇ ਗਏ ਹੋਏ ਹੈ ਔਰ ਪਤਾ ਨਹੀਂ ਉਹ ਕਿੱਥੇ ਗਈ ਹੈ। ਜਲਦੀ ਹੀ ਡਿਪਟੀ ਕਮਿਸ਼ਨਰ ਆਫਿਸ ਵਿੱਚ ਇਸ ਦੀ ਸ਼ਿਕਾਇਤ ਕੀਤੀ ਜਾਏਗੀ ਔਰ ਨਵੀਂ ਆਈਡੀ ਬਣਾ ਕੇ ਫਿਰ ਤੋਂ ਕੰਮ ਸ਼ੁਰੂ ਕਰ ਦਿੱਤਾ ਜਾਏਗਾ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।